ਆ ਜਾ। ਸਤਿ ਸ਼੍ਰੀ ਅਕਾਲ ਜੀ ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ। ਅੱਛਾ, ਇਹ ਟਰੈਕਟਰ ਹੈ I M T, ਜਿਹੜਾ ਯੂਗੋਸਲਾਵੀਆ ਦਾ ਆਇਆ ਸੀਗਾ ਜੀ, ਛਿਹੱਤਰ ਮਾਡਲ ਹੈ। ਤੇ ਸਾਡੇ ਤਾਇਆ ਜੀ ਨੇ ਝੰਡੂ ਵਾਲੇ ਤੋਂ, ਸਰਦਾਰ ਗੁਰਚਰਨ ਸਿੰਘ ਬਰਾੜ, ਪਿਆਰ ਨਾਲ ਅਸੀਂ ਮਿੱਠੂ ਅੰਕਲ ਕਹਿ ਦਿੰਦੇ ਆ, ਤਾਂ ਡੈਡੀ ਨੇ ਦੱਸਿਆ ਵੀ ਇਹ ਉਹਨਾਂ ਨੇ ਲਿਆ ਸੀਗਾ ਪਹਿਲਾਂ, ਤੇ ਇੰਨਾ ਕੰਮ ਕਰਦਾ ਸੀਗਾ ਵੀ ਸਲੈਂਸਰ ਇਹਦਾ ਐਨ ਲਾਲ ਹੋ ਜਾਂਦਾ ਸੀ, ਪਰ ਫਿਰ ਵੀ ਇਹ ਜ਼ੋਰ ਮਾਰਨੋਂ ਨਹੀਂ ਹਟਦਾ ਸੀ, ਐਡਾ ਚੰਗਾ ਟਰੈਕਟਰ ਸੀ। ਤੇ ਜਿਹੜਾ ਇਹਦਾ ਫੁਕਾਰਾ ਹੈ ਆਹਾ ਫੋਰਡ ਦਾ, ਤੇ ਆਹਾ ਇਹਦੇ ਇਹਦੇ ਲੋਕ ਫੈਨ ਹੈ। ਤੇ ਮੈਂ ਮੇਰੇ ਵੀਰ ਕੋਲ ਆਇਆ, ਗੁਰਪ੍ਰੀਤ ਮਿਸਤਰੀ ਹੈ ਦੋਦੇ ਤੋਂ, ਤੇ ਸਾਡੀ ਲਿਹਾਜ਼ ਹੈ ਗੁਰਪ੍ਰੀਤ ਤਰਾਨਵੇਂ ਦੀ।
ਤਰਾਨਵੇਂ।
ਉਦੋਂ ਸਾਡੇ ਕੋਲੇ ਸਤਵੰਜਾ ਗਿਆਰਾਂ ਟਰੈਕਟਰ ਹੁੰਦਾ ਸੀ ਤੇ ਇੱਕ ਉਨਾਹਠ ਗਿਆਰਾਂ ਨਵਾਂ ਲਿਆ ਸੀ, ਸਤਵੰਜਾ ਗਿਆਰਾਂ ਪੁਰਾਣਾ ਹੁੰਦਾ ਸੀ ਤੇ ਛੋਟਾ ਜਿਹਾ ਹੁੰਦਾ ਸੀਗਾ।
ਹਾਂ, ਕੰਮ
ਇਹ ਇਹ ਉਦੋਂ ਕੰਮ ਸਿੱਖਦਾ ਹੁੰਦਾ ਸੀਗਾ। ਓਮੀ ਮਿਸਤਰੀ ਸੀ ਸਾਡੇ, ਵਿਚਾਰੇ ਅੱਜ ਨਹੀਂ ਰਹੇ, ਅ, Kauni ਪਿੰਡ ਤੋਂ।
ਹਾਂਜੀ।
ਤੇ ਹੁਣ ਇਹ ਸਾਰਾ ਅਸੀਂ ਖੋਲ ਕੇ, ਵੈਸੇ ਇਹਦੇ ਹਾਲਾਤ ਤਾਂ ਠੀਕ ਹੈ ਬਹੁਤ, ਪਰ ਅਸੀਂ ਨਟ ਟੂ ਨਟ ਇਹਨੂੰ ਦੁਬਾਰਾ ਇਹਨੂੰ ਰੀਹੌਲਿੰਗ ਕਰਨਾ ਚਾਹੁੰਦੇ ਆ, ਤੇ ਇਹਦੇ ਤੋਂ ਫਿਰ ਕੰਮ ਲੈਣਾ ਦੱਬ ਕੇ ਅਸੀਂ। ਤੇ ਗੁਰਪ੍ਰੀਤ ਨਾਲ ਯਾਰੀ ਉਨੀ ਕੁ ਪੁਰਾਣੀ ਆ, ਸਮਝ ਲਓ ਹੁਣ ਤਰਾਨਵੇਂ ਤੋਂ ਤਾਂ ਯੁੱਗ ਹੀ ਪਲਟਣ ਵਾਲਾ ਹੋਇਆ ਪਿਆ। ਤੇ ਦੂਜੀ ਗੱਲ ਇਹ ਹੈ ਵੀ ਕਦੇ ਅਸੀਂ ਹਿਸਾਬ ਨਹੀਂ ਕਰਿਆ ਮੇਰੇ ਤਿੰਨੇ ਟਰੈਕਟਰਾਂ ਦਾ, ਹੋਰ ਕੋਈ ਨਿੱਜੀ ਕੰਮ। ਗੁਰਪ੍ਰੀਤ ਨੂੰ ਇਕੱਲਾ ਫੋਨ ਕਰੀਦਾ ਵੀ ਬਾਈ ਆਹ ਟਰੈਕਟਰ ਆ ਗਿਆ ਤੇ ਕੰਮ ਕਰਦੇ, ਤੇ ਇਹਦੀ ਪਰਚੀ ਜਾਂਦੀ ਹੈ ਵੀ ਬਾਈ ਇੰਨਾ ਖਰਚਾ ਹੋ ਗਿਆ ਹਨਾ, ਇੰਨਾ ਪਿਆਰਾ ਸਾਡਾ।
ਹਾਂਜੀ।
ਇਹ ਪੰਜ ਭਾਈ ਹੈ, ਬੜੀ ਥੱਲੋਂ ਸਟਰਗਲ ਕਰਕੇ ਉੱਠੇ ਹੈ। ਆਹ ਵਰਕਸ਼ਾਪ ਹੈ, ਮੈਂ ਵੀਰ ਨੂੰ ਕਹਿਣਾ ਦੋਦੇ ਦਿਖਾਓ, ਬਹੁਤ ਕੰਮ ਹੈ ਇਹਦੇ ਕੋਲੇ, ਵਾਹਿਗੁਰੂ ਦੀ ਮਿਹਰ ਨਾਲ ਕੰਮ ਵੀ ਬਹੁਤ ਹੈ। ਤੇ ਦੋਦੇ ਵਾਲੇ ਸਾਰੇ ਜਾਣਦੇ ਵੀ ਹੈ, ਸਾਰੇ ਬੜੇ ਪਿਆਰੇ ਬੰਦੇ ਆ ਸਾਰੇ ਇਹ। ਤੇ ਅਸੀਂ ਅੱਜ ਸ਼ੁਰੂਆਤ ਕਰਨ ਲੱਗੇ ਆ, ਵੀਡੀਓ ਤੁਹਾਨੂੰ ਦਿਖਾਤੀ ਹੈ, ਪਾਤੀ ਹੈ, ਤੇ ਜ਼ਰੂਰ ਇਹਨੂੰ ਪਿਆਰ ਦਿਓ। ਤੇ ਆਪਾਂ ਦੇਖਦੇ ਆ ਵੀ ਇਹ ਕਿਹੋ ਜਿਹਾ ਤਿਆਰ ਕਰਕੇ ਦਿੰਦਾ, ਫਿਰ ਇਹ ਤੋਂ ਕੰਮ ਕੁਮ ਲਵਾਂਗੇ ਜਦੋਂ ਇਹਦੋਂ ਅਸੀਂ ਰੋਟਾਵੇਟਰ ਵੀ ਚਾਹੁੰਦੇ ਆ ਕਰਨਾ ਇਹਦੇ ਮਗਰ, ਜਿਹੜਾ ਝੋਨਾ ਸੀਲਣਾ ਅਸੀਂ, ਤੇ ਟਰਾਲੀ ਦਾ ਕੰਮ ਤੇ ਸਪਰੇਅ ਦਾ ਕੰਮ ਅਸੀਂ ਇਹ ਤੋਂ ਲੈਣਾ ਚਾਹੁੰਦੇ ਆ। ਛੋਟਾ ਟਰੈਕਟਰ ਹੈ ਇਹ, ਹੁਣ ਗੁਰਪ੍ਰੀਤ ਦੇ ਜੁਮੇ ਆ, ਦੇਖਦੇ ਆ ਆਪਾਂ ਕਿੰਨਾ ਵਧੀਆ ਤਿਆਰ ਕਰਕੇ ਦਿੰਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।